ਉਹ ਆਹੋ ਯਾਰ, ਗਿਆ ਸੀ ਉਹਨਾਂ ਦੇ ਘਰ। ਕਾਹਦੀ ਪਾਰਟੀ? ਨਾ ਕੋਈ ਚੱਜ ਦਾ ਖਾਣ ਨੂੰ ਮਿਲਿਆ, ਨਾ ਇੰਜੋਏ ਹੋਇਆ। ਨਾਲੇ ਭਰਾਵਾ, ਇਹਨਾਂ ਦਾ ਹਿਸਾਬ ਕਿਤਾਬ ਪੁੱਠਾ ਜਿਹਾ ਹੀ ਆ। ਘਰ ਦੇ ਮੈਂਬਰਾਂ ਦੀ ਆਪਸ 'ਚ ਬਣਦੀ ਬੁਣਦੀ ਨਹੀਂ।
ਇਸ਼ੂ ਪੁੱਤਰ, ਗੱਲ ਸੁਣੀ।
ਆਇਆ ਦਾਦੀ। ਚੱਲ ਚੰਗਾ, ਠੀਕ ਆ। ਹਾਂਜੀ ਦਾਦੀ।
ਪੁੱਤ, ਕਿਹਦੇ ਨਾਲ ਗੱਲ ਕਰਦਾ ਸੀ?
ਮੇਰੇ ਦੋਸਤ ਗੁਰਨੂਰ ਦਾ ਫੋਨ ਸੀ, ਬਲਜੀਤ ਦੀ ਗੱਲ ਕਰਦੇ ਸੀ। ਉਹਦੇ ਮੁੰਡੇ ਦਾ ਜਨਮ ਦਿਨ ਸੀ, ਮੈਨੂੰ ਪਾਰਟੀ ਤੇ ਬੁਲਾਇਆ ਸੀ। ਪਰ ਹੈਰਾਨੀ ਤਾਂ ਇਹ ਦਾਦੀ, ਉਹਨੇ ਕਿਸੇ ਹੋਰ ਨੂੰ ਬੁਲਾਇਆ ਹੀ ਨਹੀਂ। ਬਸ ਗੁਰਨੂਰ ਉਹੀ ਪੁੱਛਦਾ ਸੀ, ਤੂੰ ਉੱਥੇ ਗਿਆ ਸੀ, ਕੀ ਬਣਿਆ?
ਪੁੱਤ, ਅੱਜ ਕੱਲ੍ਹ ਦੇ ਸਮੇਂ 'ਚ ਆਪਣੇ ਘਰ ਕਿਸੇ ਵੀ ਜਣੇ ਖਣੇ ਨੂੰ ਕੋਈ ਨਹੀਂ ਬੁਲਾਉਂਦਾ, ਤੇ ਜੇ ਤੈਨੂੰ ਤੇਰੇ ਦੋਸਤ ਨੇ ਆਪਣੇ ਘਰ ਬੁਲਾਇਆ ਨਾ, ਤਾਂ ਇਹਦਾ ਮਤਲਬ ਉਹ ਤੈਨੂੰ ਆਪਣਾ ਸਮਝਦਾ ਆ, ਤੇ ਤੂੰ ਐਦਾਂ ਉਹਦੇ ਪਰਿਵਾਰ ਨੂੰ ਭੰਡਦਾ, ਇਹ ਚੰਗੀ ਗੱਲ ਨਹੀਂ ਹੁੰਦੀ ਪੁੱਤ। ਹਰੇਕ ਘਰ ਦੇ 100 ਪਰਦੇ ਹੁੰਦੇ ਆ। ਪੁੱਤ, ਜੇ ਕਿਸੇ ਦੇ ਘਰ ਜਾਓ ਨਾ, ਤਾਂ ਆਪਣੀਆਂ ਅੱਖਾਂ ਇੰਨੀਆਂ ਨੀਵੀਆਂ ਰੱਖੋ ਕਿ ਉਹਨਾਂ ਦੇ ਸਤਿਕਾਰ ਤੋਂ ਬਿਨਾਂ ਉਹਨਾਂ ਦੀਆਂ ਕਮੀਆਂ ਨਾ ਦਿਸਣ, ਤੇ ਜਦੋਂ ਉਹਨਾਂ ਦੇ ਘਰੋਂ ਨਿਕਲੋ ਤਾਂ ਜ਼ੁਬਾਨ ਤੇ ਇੰਨਾ ਕਾਬੂ ਰੱਖੋ ਕਿ ਉਹਨਾਂ ਦੇ ਘਰ ਦੇ ਰਾਜ਼ ਤੇ ਇੱਜ਼ਤ ਦੋਵੇਂ ਸਲਾਮਤ ਰਹਿਣ, ਤਾਂ ਜੋ ਤੁਹਾਨੂੰ ਆਪਣੇ ਘਰ ਬੁਲਾ ਕੇ ਉਹਨਾਂ ਨੂੰ ਪਛਤਾਵਾ ਨਾ ਹੋਵੇ।